ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਇੱਕ ਲੜੀ ਦੇ ਵਿੱਚ ਇਸ ਕਿਤਾਬ ਨੂੰ ਪੜ੍ਹਦੇ ਆ ਰਹੇ ਹਾਂ ਜੀ, ਪੋਹ ਦੀਆਂ ਰਾਤਾਂ। ਅੱਜ ਆਪਾਂ ਗੱਲ ਕਰਾਂਗੇ ਸਾਹਿਬਜ਼ਾਦਿਆਂ ਦੀ ਤੀਸਰੀ ਰਾਤ ਕਿਵੇਂ ਗੁਜ਼ਰੀ, ਕਿਹੜੇ ਹਾਲਾਤਾਂ ਵਿੱਚ ਗੁਜ਼ਰੀ, ਉਹ ਸਾਰੀ ਆਪਾਂ ਵਿਸਥਾਰ ਪੂਰਵਕ ਵਿਚਾਰਾਂਗੇ ਜੀ। ਤੀਜੀ ਰਾਤ। ਪਿਛਲੀ ਸਾਰੀ ਰਾਤ ਗੰਗੂ ਦੀ ਇਹ ਝਾਕਦਿਆਂ ਲੰਘ ਗਈ ਕਿ ਮਾਤਾ ਜੀ ਜਦੋਂ ਸੌਂਦੇ ਨੇ ਤੇ ਮੈਂ ਆਪਣਾ ਦਾਅ ਲਾ ਕੇ ਤੁਰਦਾ ਬਣਾਂ, ਪਰ ਉਹ ਸਾਰੀ ਰਾਤ 'ਚ ਇਸ ਕੰਮ ਕਰਨ 'ਚ ਸਫਲ ਨਾ ਹੋ ਸਕਿਆ। ਉਸ ਨੂੰ ਹਰ ਸਮੇਂ ਮਾਤਾ ਜੀ ਜਾਗਦੇ ਨਜ਼ਰ ਆਏ। ਇਸੇ ਤਰ੍ਹਾਂ ਕਰਦਿਆਂ ਅੰਮ੍ਰਿਤ ਵੇਲਾ ਹੋ ਗਿਆ। ਗੰਗੂ ਨੂੰ ਮੱਲੋ ਮੱਲੀ ਨੀਂਦ ਆ ਗਈ। ਮਾਤਾ ਜੀ ਤਲਾਅ ਤੋਂ ਮੂੰਹ ਹੱਥ ਧੋ ਕੇ ਸਾਵਧਾਨ ਹੋ ਕੇ ਪਰਮਾਤਮਾ ਦੀ ਯਾਦ ਵਿੱਚ ਲੀਨ ਹੋ ਗਏ। ਬਹੁਤ ਦੇਰ ਇਸੇ ਤਰ੍ਹਾਂ ਪ੍ਰਭੂ ਬੰਦਗੀ ਵਿੱਚ ਜੁੜੇ ਰਹੇ। ਗੰਗੂ ਨੂੰ ਦਿਨ ਚੜ੍ਹੇ ਜਾਗ ਆਈ ਤਾਂ ਅੱਗੜ ਵਾਹੇ ਉੱਠਿਆ ਤੇ ਬਹੁਤ ਪਛਤਾਇਆ ਕਿ ਸਾਰੀ ਰਾਤ ਘਰੋਂ ਬਾਹਰ ਜਾ ਕੇ ਕੱਟੀ, ਪਰ ਹੱਥ ਪੱਲੇ ਕੁਝ ਨਾ ਪਿਆ। ਇਹ ਪਾਪੀ ਅਗਲੀ ਵਿਉਂਤ ਬਣਾ ਮਾਤਾ ਜੀ ਨੂੰ ਕਹਿਣ ਲੱਗਾ ਕਿ ਇੱਥੇ ਮੇਰਾ ਪਿੰਡ ਨੇੜੇ ਹੈ, ਉੱਥੇ ਚੱਲਦੇ ਹਾਂ, ਉੱਥੇ ਜਾ ਕੇ ਭੋਜਨ ਛਕਾਂਗੇ। ਇਸ ਦੀ ਨੀਅਤ ਇੰਨੀ ਖੋਟੀ ਹੋ ਚੁੱਕੀ ਹੈ ਕਿ ਮਾਤਾ ਦੇ ਪਵਿੱਤਰ ਹਿਰਦੇ ਨੇ ਇਸ ਪਾਸੇ ਧਿਆਨ ਹੀ ਨਾ ਦਿੱਤਾ। ਭਾਣੇ ਦੀ ਮੂਰਤ ਦਾਦੀ ਮਾਂ ਨਿੱਕੇ ਬਾਲਾਂ ਦੀ ਢਾਬ ਤੋਂ ਸੁੱਚਮ ਕਿਰਿਆ ਕਰਾ ਕੇ ਗੰਗੂ ਨਾਲ ਅਗਲੇ ਸਫ਼ਰ ਲਈ ਚੱਲ ਪਈ। ਇਹ ਪਾਪੀ ਇਹਨਾਂ ਨੂੰ ਪਿੰਡ ਦੇ ਦੱਖਣ ਵਾਲੇ ਪਾਸੇ ਪਿੰਡ ਤੋਂ ਬਾਹਰ ਇੱਕ ਉਜਾੜ ਥਾਂ ਦੇ ਢੱਕ ਵਿੱਚ ਲੈ ਗਿਆ। ਢੱਕ ਦਾ ਭਾਵ ਜਿਸ ਵਿੱਚ ਝਾੜੀ, ਘਾਹੀ, ਸਲਵਾੜ ਤੇ ਜੰਗਲੀ ਬੂਟੇ ਆਦਿ ਹੋਣ। ਇੱਥੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਬਿਠਾ ਆਪ ਇਹ ਕਹਿ ਕੇ ਆਪਣੇ ਘਰ ਨੂੰ ਚਲਾ ਗਿਆ ਕਿ ਮੈਂ ਪਿੰਡ ਜਾ ਕੇ ਦੇਖ ਆਉਨਾ, ਕੋਈ ਖਤਰਾ ਤਾਂ ਨਹੀਂ, ਕਿਤੇ ਪਿੰਡ ਸਿਪਾਹੀ ਹੀ ਨਾ ਉਤਰੇ ਹੋਣ। ਹਰ ਪਿੰਡ ਵਿੱਚ ਮੁਗਲ ਸਿਪਾਹੀ ਸਿੰਘਾਂ ਨੂੰ ਗੁਰੂ ਜੀ ਨੂੰ ਢੂੰਡਦੇ ਫਿਰਦੇ ਸੀ। ਗੁਰੂ ਜੀ ਤੇ ਉਸ ਦੇ ਸੇਵਕਾਂ ਨੂੰ ਫੜਾਉਣ ਵਾਲੇ ਬਹੁਤ ਇਨਾਮ ਦਿੱਤੇ ਜਾਣਗੇ ਤੇ ਉਹਨਾਂ ਨੂੰ ਪਨਾਹ ਦੇਣ ਵਾਲਿਆਂ ਨੂੰ ਸਾਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜਿਆ ਜਾਵੇਗਾ। ਢੰਡੋਰਾ ਹਰ ਪਿੰਡ ਵਿੱਚ ਪਿਟਵਾਇਆ ਜਾ ਰਿਹਾ ਸੀ। ਗੰਗੂ ਇਹੋ ਡਰ ਬਣਾ ਆਪਣੇ ਘਰ ਨੂੰ ਆ ਗਿਆ ਕਿ ਮੈਂ ਪਿੰਡ ਜਾ ਕੇ ਦੇਖ ਆਵਾਂ, ਮੁਗਲ ਸਿਪਾਹੀਆਂ ਹੀ ਨਾ ਉਤਰੇ ਹੋਣ। ਮਾਤਾ ਜੀ ਇਸ ਦੀ ਬਹੁਤ ਦੇਰ ਤੱਕ ਉਡੀਕ ਕਰਦੇ ਰਹੇ, ਪਰ ਛੇਤੀ ਵਾਪਸ ਨਾ ਆਇਆ। ਮਾਤਾ ਜੀ ਨੂੰ ਬਹੁਤ ਮਾਤਾ ਜੀ ਨੂੰ ਬਹੁਤ ਨੇੜੇ ਪਿੰਡ ਇੱਕ ਸਲਵਾੜ ਦੀ ਛੱਪਰੀ ਕੁੱਲੀ ਬਣੀ ਨਜ਼ਰ ਆਈ। ਮਾਤਾ ਜੀ ਸਾਹਿਬਜ਼ਾਦਿਆਂ ਨੂੰ ਲੈ ਕੇ ਉਸ ਵਿੱਚ ਚਲੇ ਗਏ। ਇਹ ਛੱਪੜੀ ਇੱਕ ਮਸਤ ਫਕੀਰ ਦੀ ਕੁਟੀਆ ਸੀ।
ਪਿੰਡੋਂ ਬਾਹਰ ਕੱਖਾਂ ਕਾਨਿਆਂ ਦੀ ਬਣੀ ਹੋਈ ਝੌਂਪੜੀ ਨੁਮਾ ਕੁਟੀਆ ਵਿੱਚ ਰਹਿੰਦਾ ਸੀ, ਫਕੀਰ ਰਹਿੰਦਾ ਸੀ ਜੀ ਇੱਥੇ। ਲੋਕਾਂ ਨਾਲ ਇਸ ਦਾ ਬਹੁਤ ਵਾਰ ਵਾਸਤਾ ਨਹੀਂ ਲੋਕਾਂ ਨਾਲ ਇਸ ਦਾ ਬਹੁਤ ਵਾਹ ਵਾਸਤਾ ਨਹੀਂ ਸੀ। ਆਪਣੀ ਮਸਤੀ ਵਿੱਚ ਪਰਮਾਤਮਾ ਦੀ ਬੰਦਗੀ ਕਰਦਾ ਰਹਿੰਦਾ ਸੀ। ਕਦੇ ਕਦਾਈ ਆਪਣੀ ਮੌਜ ਵਿੱਚ ਆਲੇ ਦੁਆਲੇ ਪਿੰਡਾਂ ਵਿੱਚੋਂ ਪ੍ਰਸ਼ਾਦਾ ਛਕ ਆਉਂਦਾ। ਜਦੋਂ ਇਹ ਫਕੀਰ ਆਪਣੀ ਕੁਟੀਆ ਵਿੱਚ ਆਇਆ ਤਾਂ ਤਿੰਨ ਅਜਨਬੀ ਚਿਹਰੇ ਦੇਖ ਕੇ ਪੁੱਛਿਆ, ਇੱਥੇ ਕਿਵੇਂ ਬੈਠੇ ਹੋ? ਤਾਂ ਮਾਤਾ ਜੀ ਨੇ ਕਿਹਾ, ਐਵੇਂ ਹੀ ਬੈਠੇ ਹਾਂ। ਇਹਨਾਂ ਤਿੰਨਾਂ ਦੇ ਚਿਹਰਿਆਂ ਤੇ ਚਮਕਦਾ ਰੱਬੀ ਨੂਰ ਦੇਖ ਫਕੀਰ ਨੂੰ ਸਮਝਣ ਵਿੱਚ ਦੇਰ ਨਾ ਲੱਗੀ। ਉਹ ਜਾਣ ਗਿਆ ਕਿ ਇਹ ਕੋਈ ਧੁਰੋਂ ਬਖਸ਼ੀਆਂ ਰੂਹਾਂ ਨੇ। ਇਸ ਨੇ ਮਾਤਾ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਕਿਹਾ, ਤੁਸੀਂ ਮੇਰੀ ਕੁਟੀਆ ਵਿੱਚ ਬੇਝਿਜਕ ਬੈਠੇ ਰਹੋ। ਫਕੀਰ ਆਪ ਫਿਰ ਆਪਣੀ ਮਸਤੀ ਵਿੱਚ ਝਾੜੀਆਂ ਝੱਲਾਂ ਵਿੱਚ ਵੜ ਗਿਆ। ਇਸ ਫਕੀਰ ਦੀ ਕੁਟੀਆ ਵਾਲੀ ਥਾਂ ਤੇ ਬਹੁਤ ਪੁਰਾਣਾ ਸਥਾਨ ਬਣਿਆ ਹੋਇਆ ਹੈ। ਮਾਤਾ ਜੀ ਨੇ ਫਕੀਰ ਨੂੰ ਕਿਹਾ ਕਿ ਐਵੇਂ ਹੀ ਬੈਠੇ ਹਾਂ। ਇਸ ਤੋਂ ਗੁਰਦੁਆਰੇ ਦਾ ਨਾਮ ਐਮਾ ਸਾਹਿਬ ਪੈ ਗਿਆ। ਐਮਾ ਸਾਹਿਬ। ਪੁਰਾਣੀਆਂ ਮੋਟੀਆਂ ਇੱਟਾਂ ਦੇ ਬਣੇ ਇਸ ਪੁਰਾਤਨ ਛੋਟੇ ਜਿਹੇ ਕਮਰੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਇਸ ਦੇ ਨੇੜੇ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਬਣੀ ਹੋਈ ਹੈ। ਇਹ ਗੁਰਦੁਆਰਾ ਪਿੰਡ ਸਹੇੜੀ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਪਿੰਡ ਤੋਂ ਦੱਖਣ ਵਾਲੇ ਪਾਸੇ ਸਥਿਤ ਹੈ। ਇਸ ਦਾ ਪ੍ਰਬੰਧ ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵੱਲੋਂ ਸਾਂਭਿਆ ਜਾਂਦਾ ਹੈ। ਅਸੀਂ ਇੱਕ ਗੱਲ ਹੋਰ ਜ਼ਰੂਰ ਦੱਸਣੀ ਠੀਕ ਸਮਝਾਂਗੇ ਕਿ ਜਦੋਂ ਤੀਸਰੀ ਵਾਰੀ ਦੋ ਹਜ਼ਾਰ ਤਿੰਨ ਈਸਵੀ ਗਰਮੀਆਂ ਦੀ ਰੁੱਤ ਨੂੰ ਇਹਨਾਂ ਸਥਾਨਾਂ ਦੀ ਖੋਜ ਦੇ ਸੰਬੰਧ ਵਿੱਚ ਆਏ ਤਾਂ ਉਸ ਵਾਰੀ ਮੈਂ ਇਕੱਲਾ ਹੀ ਆਇਆ ਸੀ। ਲੇਖਕ ਕਹਿੰਦਾ ਜੀ, ਖੋਜ ਦੌਰਾਨ ਵੇਲਾ ਕੁਵੇਲਾ ਹੋਣ ਤੇ ਮੈਂ ਪਹਿਲਾਂ ਹੀ ਪਹਿਲਾਂ ਵੀ ਇੱਥੇ ਠਹਿਰ ਜਾਇਆ ਕਰਦਾ ਸੀ। ਰਾਤ ਦੇ ਨੌ ਵਜੇ ਕਰੀਬ ਸਮਾਂ ਹੋ ਚੁੱਕਿਆ ਸੀ। ਇੱਥੇ ਰਹਿੰਦਾ ਸੇਵਾਦਾਰ ਮੈਨੂੰ ਪ੍ਰਸ਼ਾਦਾ ਪਾਣਾ ਪਾਣੀ ਪੁੱਛਿਆ ਤਾਂ ਮੈਂ ਉਸ ਨੂੰ ਖੇਚਲ ਦੇਣੀ ਠੀਕ ਨਾ ਸਮਝੀ, ਕਹਿ ਦਿੱਤਾ ਕਿ ਅਸੀਂ ਨਹੀਂ ਛਕਣਾ। ਉਸ ਨੇ ਮੈਨੂੰ ਮੰਜਾ ਬਿਸਤਰਾ ਦਿੱਤਾ ਤੇ ਪੁਰਾਣੇ ਅਸਥਾਨ ਤੇ ਸਾਹਮਣੇ ਅੰਬ ਦੇ ਦਰਖਤ ਥੱਲੇ ਆਪਣੀ ਬਲੈਰੋ ਗੱਡੀ ਖੜ੍ਹੀ ਕਰਕੇ ਉੱਥੇ ਹੀ ਮੰਜਾ ਡਾਹ ਕੇ ਚੌਂਕੜਾ ਲਾ ਕੇ ਗੁਰਸਥਾਨਾਂ ਵੱਲ ਮੁਖ ਕਰਕੇ ਬੈਠਾ ਬੈਠ ਗਿਆ ਤੇ ਨੇੜੇ ਹੀ ਗੁਰਦੁਆਰੇ ਦਾ ਸੇਵਾਦਾਰ ਸੌਂ ਗਿਆ। ਉਸ ਦਿਨ ਮੈਨੂੰ ਪ੍ਰੀਤ ਗੁਰੂ ਪ੍ਰੀਤ ਵਾਲੀ ਵੈਰਾਗਮਈ ਉਦਾਸੀ ਲੱਗੀ ਹੋਈ ਸੀ। ਸਾਰਾ ਦਿਨ ਪ੍ਰਸ਼ਾਦਾ ਵੀ ਨਹੀਂ ਛਕਿਆ ਸੀ। ਉਦਾਸੀ ਇਸ ਗੱਲ ਦੀ ਸੀ ਉਦਾਸੀ ਇਸ ਗੱਲ ਤੋਂ ਸੀ ਕਿ ਮੈਨੂੰ ਤਿੰਨ ਸਾਲ ਖੋਜ ਕਰਦਿਆਂ ਹੋ ਗਏ ਸੀ, ਪਰ ਬੇੜੀ ਦੇ ਮਲਾਹ ਕੁੰਮਾ ਮਾਸ਼ਕੀ ਜੀ ਵਾਲਾ ਸਥਾਨ ਨਹੀਂ ਲੱਭ ਸੀ ਲੱਭਾ ਲੱਭ ਰਿਹਾ, ਜਿੱਥੇ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਨੇ ਸੱਤ ਪੋਹ ਦੀ ਰਾਤ ਬਤੀਤ ਕੀਤੀ ਸੀ। ਮੰਜੇ ਤੇ ਚੌਂਕੜਾ ਲਾਈ ਮੈਂ ਬਹੁਤ ਦੇਰ ਤੱਕ ਇਹਨਾਂ ਸ਼ਹੀਦੀ ਪੈਂਡਿਆਂ ਦੀ ਢੂੰਡ ਭਾਲ ਸਫਲ ਹੋਣ ਦੀਆਂ ਅਰਜ਼ੋਈਆਂ ਕਰਦਾ ਰਿਹਾ। ਫਿਰ ਮੇਰੇ ਮਨ ਵਿੱਚ ਆਈ ਜਾਵੇ ਕਿ ਕਲਗੀਧਰ ਪਾਤਸ਼ਾਹ ਜੀ, ਤੁਸੀਂ ਹੀ ਕਿਰਪਾ ਕਰੋ ਤਾਂ ਮੈਨੂੰ ਇੱਥੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਚਰਨ ਪਾਉਣ ਬਾਰੇ ਕੋਈ ਭੁਲੇਖਾ ਨਾ ਰਹੇ। ਮੈਂ ਮੰਜੇ ਤੇ ਬੈਠ ਕੇ ਅਰਦਾਸ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਮੈਨੂੰ ਇਸ ਸਥਾਨ ਬਾਰੇ ਜ਼ਰੂਰ ਕੋਈ ਸੰਕੇਤ ਦੇਵੋ ਤਾਂ ਮੇਰੀ ਤਸੱਲੀ ਹੋ ਜਾਵੇ। ਇਹੋ ਅਰਦਾਸ ਕਰ ਮੈਂ ਸੌਂ ਗਿਆ। ਮੇਰੇ ਮਨ ਦੀ ਇਹ ਬਿਰਥਾ ਤਾਂ ਬਣੀ ਹੋਈ ਸੀ ਕਿ ਮੈਨੂੰ ਆਪਣੇ ਹਿਰਦੇ ਵਿੱਚੋਂ ਇਹ ਜਾਪਦਾ ਸੀ, ਗੁਰੂ ਪਾਤਸ਼ਾਹ ਜੀ ਜ਼ਰੂਰ ਕੋਈ ਕਲਾ ਵਰਤਾਉਣਗੇ, ਜਿਸ ਸਦਕਾ ਮੇਰੀ ਅਧੂਰੀ ਖੋਜ ਵੀ ਪੂਰੀ ਹੋ ਜਾਵੇਗੀ। ਮੈਨੂੰ ਬਾਬਾ ਕੁੰਮਾ ਮਾਸ਼ਕੀ ਵਾਲਾ ਸਥਾਨ ਵੀ ਲੱਭ ਜਾਵੇਗਾ। ਰਾਤ ਨੂੰ ਸੁੱਤੇ ਪਏ ਦੇ ਮੇਰੇ ਸਿਰ ਕੋਲ ਬਹੁਤ ਜ਼ੋਰਦਾਰ ਖੜਕਾ ਹੋਇਆ। ਸਿੰਘਾਂ ਸਿੰਘ ਹੱਥਾਂ ਵਿੱਚ ਸ਼ਸਤਰ ਲਈ ਘੋੜਿਆਂ ਤੇ ਅਤੇ ਬਾਕੀ ਪੈਦਲ ਬਹੁਤ ਜੋਸ਼ ਵਿੱਚ ਨੱਠੇ ਜਾਂਦੇ ਨੇ। ਇਹਨਾਂ ਦੇ ਸਭ ਤੋਂ ਅੱਗੇ ਕੋਈ ਵਿਸ਼ੇਸ਼ ਵਿਅਕਤੀ ਹੈ। ਇਸ ਦੇ ਮਗਰ ਸਾਰੇ ਸਿੰਘ ਸਵਾਰ ਹੋ ਕੇ ਪੈਦਲ ਵਾਹੋ ਦਾਹੀ ਭੱਜੇ ਜਾਂਦੇ ਨੇ। ਇਹ ਸਾਰਾ ਕੁਝ ਅੱਧੇ ਮਿੰਟ ਵਿੱਚ ਹੋ ਗਿਆ। ਮੇਰਾ ਮਨ ਬਹੁਤ ਡਰਿਆ। ਮੈਨੂੰ ਇੱਕਦਮ ਜਾਗ ਆ ਗਈ। ਮੈਂ ਸਮਝਿਆ ਅੰਮ੍ਰਿਤ ਵੇਲਾ ਹੋ ਗਿਆ। ਆਪਣੀ ਗੁੱਟ ਘੜੀ ਤੇ ਸਮਾਂ ਦੇਖਿਆ ਤਾਂ ਰਾਤ ਦਾ ਡੇਢ ਕੁ ਵੱਜਿਆ ਹੋਇਆ ਸੀ। ਗੁਰਦੁਆਰੇ ਦਾ ਸੇਵਾਦਾਰ ਘੂਕ ਸੁੱਤਾ ਪਿਆ ਸੀ। ਅੱਧੇ ਮਿੰਟ ਵਿੱਚ ਵਾਪਰੀ ਘਟਨਾ ਨੂੰ ਮੈਂ ਬਹੁਤ ਛੇਤੀ ਸਮਝ ਗਿਆ। ਮੰਜੇ ਤੇ ਬੈਠੇ ਨੇ ਅਸਥਾਨ ਵੱਲ ਮੱਥਾ ਟੇਕ ਕੇ ਉੱਚੀ ਆਵਾਜ਼ 'ਚ ਕਿਹਾ ਕਿ ਮਹਾਰਾਜ ਜੀ, ਆਪ ਜੀ ਦਾ ਬਹੁਤ ਧੰਨਵਾਦ ਹੈ। ਮੇਰਾ ਪੂਰਾ ਯਕੀਨ ਬਣ ਗਿਆ ਕਿ ਮਾਤਾ ਜੀ ਤੇ ਸਾਹਿਬਜ਼ਾਦੇ ਇੱਥੇ ਜ਼ਰੂਰ ਆਏ ਹਨ। ਮੇਰੀ ਕੀਤੀ ਹੋਈ ਅਰਦਾਸ ਬੇਨਤੀ ਦਾ ਫਲ ਮੈਨੂੰ ਮਿਲ ਚੁੱਕਾ ਹੈ ਸੀ। ਮੈਂ ਬਹੁਤ ਚਾਅ ਨਾਲ ਫਿਰ ਸੌਂ ਗਿਆ। ਸਵੇਰ ਤੱਕ ਕੁਝ ਵਿਸ਼ੇਸ਼ ਵਿਅਕਤੀਆਂ ਬਾਰੇ, ਜਿਸ ਦੇ ਮਗਰ ਸਿੰਘ ਬਾਹੋ ਦਾਹੀ ਦੌੜੇ ਜਾਂਦੇ ਸੀ, ਮੈਨੂੰ ਜਿਸ ਨੂੰ ਮੈਂ ਅੱਧੇ ਕੁ ਮਿੰਟ ਵਿੱਚ ਨਹੀਂ ਦੇਖ ਸਕਿਆ, ਉਸ ਬਾਰੇ ਵੀ ਸਮਝ ਪੈ ਗਈ। ਮੇਰੇ ਅੰਦਰ ਪੂਰੀ ਤਰ੍ਹਾਂ ਆਤਮਿਕ ਵਿਸ਼ਵਾਸ ਬਣ ਗਿਆ ਸੀ ਕਿ ਉਹ ਵਿਸ਼ੇਸ਼ ਵਿਅਕਤੀ ਹੋਰ ਕੋਈ ਨਹੀਂ, ਸਗੋਂ ਕਲਗੀਧਰ ਪਾਤਸ਼ਾਹ ਜੀ ਆਪ ਹੀ ਸੀ। ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਮੇਰੀ ਕਿ ਮੈਂ ਇਹ ਕਿਸੇ ਪੂਰੀ ਕਹਾਣੀ ਤੇ ਵਿਸ਼ਵਾਸ ਨਹੀਂ ਰੱਖਦਾ। ਮੈਂ ਕਿਸੇ ਪੂਰੀ ਕਹਾਣੀ ਤੇ ਵਿਸ਼ਵਾਸ ਨਹੀਂ ਰੱਖਦਾ। ਮੇਰੀ ਖੋਜ ਦਾ ਆਧਾਰ ਨਿਰੋਲ ਸੱਚ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਪੂਰਨ ਵਿਸ਼ਵਾਸ ਰੱਖ ਕੇ ਸਚਾਈ ਦੀ ਮੰਜ਼ਿਲ ਵੱਲ ਵੱਧਦੇ ਜਾਣਾ ਹੈ। ਮੇਰੀ ਸ਼ਰਧਾ ਵੀ ਸਚਾਈ ਦੀ ਤਰਕ ਵਾਲੀ ਹੈ। ਇਸੇ ਭਾਵਨਾ ਨੂੰ ਗੁਰੂ ਪਾਤਸ਼ਾਹ ਜੀ ਨੇ ਫਲ ਲਾਇਆ ਤੇ ਆਉਂਦੇ ਸਾਲ ਦੋ ਹਜ਼ਾਰ ਚਾਰ ਈਸਵੀ ਸਤੰਬਰ ਮਹੀਨੇ ਨੂੰ ਮੈਨੂੰ ਬੇੜੀ ਦਾ ਮਲਾਹ ਬਾਬਾ ਕੁੰਮਾ ਮਾਸ਼ਕੀ ਦੀ ਝੌਂਪੜੀ ਵਾਲਾ ਸਥਾਨ ਵੀ ਲੱਭ ਗਿਆ। ਆਓ ਹੁਣ ਅੱਗੇ ਦੇਖੀਏ ਕਿ ਗੰਗੂ ਪਾਪੀ ਨੇ ਕੀ ਕਰਮ ਕਮਾਇਆ। ਇਹ ਘਰ ਨੂੰ ਗਿਆ ਤੇ ਦੇਰ ਵਾਪਸ ਨਾ ਆਇਆ। ਢੱਕ ਉਜਾੜ ਥਾਂ ਦੀ ਗਵਾਹੀ ਭਾਈ ਰਤਨ ਸਿੰਘ ਭੰਗੂ ਜੀ ਭਰਦੇ ਹਨ। ਲੈ ਮਾਤੋ ਨਿਜ ਗਇਓ ਗ੍ਰਾਮ, ਸਹੇੜੀ ਥੋ ਉਸਕੋ ਨਾਮ। ਜਾਏ ਉਜਾੜ ਮਧ ਢੱਕੀ ਬਸਾਹੀ ਬਹਾਈ, ਚੀਜ਼ ਸਭੀ ਉਨ ਕਰੀ ਕਬਜ਼ਾਈ। ਕਹੈ ਮਾਤਾ ਹਮ ਜਿਮੀ ਦਵਾਈ, ਤੁਮ ਮਨ ਚਿੰਤਾ ਕਰਿਓ ਨਾ ਕਾਈ। ਮਾਤਾ ਕਹੈ ਹਮ ਚਿੰਤਾ ਜਾਨ, ਹਮਕੋ ਬਹਾਓ ਕਿਤੈ ਕਲਬ ਮਕਾਨ। ਇਹ ਇਸ ਉਜਾੜ ਵਿੱਚ ਬਣੀ ਫਕੀਰ ਦੀ ਕੁਟੀਆ ਵਿੱਚ ਮਾਤਾ ਜੀ ਗੰਗੂ ਨੂੰ ਉਡੀਕਦੇ ਰਹੇ। ਇਹ ਪਾਪੀ ਸ਼ਾਮ ਨੂੰ ਆਇਆ, ਮਾਤਾ ਜੀ ਨੂੰ ਕਹਿੰਦਾ ਕਿ ਤੁਸੀਂ ਚਿੰਤਾ ਨਾ ਕਰੋ। ਮਾਤਾ ਜੀ ਨੇ ਕਿਹਾ ਕਿ ਮੈਨੂੰ ਇਹਨਾਂ ਨਿੱਕੀਆਂ ਜਾਨਾਂ ਦੀ ਚਿੰਤਾ ਹੈ, ਸਾਨੂੰ ਇੱਥੇ ਜੰਗਲ ਵਿੱਚ ਬਿਠਾ ਕੇ ਕਿਤੇ ਥਾਂ ਸਿਰ ਮਕਾਨ ਵਿੱਚ ਬਿਠਾ ਬਿਠਾ ਤਾਂ ਠੰਡ ਤੋਂ ਬਚਿਆ ਜਾ ਸਕੇ। ਰਤਨ ਸਿੰਘ ਭੰਗੂ ਉੱਪਰਲੀਆਂ ਸਤਰਾਂ ਵਿੱਚ ਲਿਖਦੇ ਹਨ ਕਿ ਗੰਗੂ ਨੇ ਮਾਤਾ ਜੀ ਕੋਲੋਂ ਸਭ ਚੀਜ਼ਾਂ ਆਪਣੇ ਕਬਜ਼ੇ ਵਿੱਚ ਕਰ ਲਈਆਂ ਤੇ ਕਿਹਾ ਕਿ ਤੁਸੀਂ ਚਿੰਤਾ ਨਾ ਕਰੋ, ਮੈਂ ਜ਼ਮੀਨ ਵਿੱਚ ਦਬਾ ਦਿੱਤੀਆਂ ਹਨ। ਜੇ ਇਸ ਪਾਪੀ ਦੇ ਮਾਇਆ ਹੱਥ ਆ ਜਾਂਦੀ ਤਾਂ ਇਹ ਕਦੇ ਵੀ ਸਰਕਾਰ ਦੇ ਬਾਗੀ ਸਮਝੇ ਜਾਂਦੇ, ਗੁਰੂ ਜੀ ਦੇ ਮਾਤਾ ਤੇ ਪੁੱਤਰਾਂ ਨੂੰ ਆਪਣੇ ਘਰ ਲੈ ਕੇ ਨਾ ਜਾਂਦਾ। ਇਸ ਪਾਪੀ ਵਿੱਚ ਇੰਨਾ ਧਰਮ ਕਿੱਥੇ ਸੀ? ਗੁਰਦੁਆਰਾ ਐਮਾ ਸਾਹਿਬ ਵਾਲੇ ਸਥਾਨ ਤੋਂ ਇਹ ਦੁਸ਼ਟ ਮਾਇਆ ਦੇ ਲਾਲਚ ਵਸ ਰਾਤ ਦੇ ਹਨੇਰੇ ਵਿੱਚ ਲੋਕਾਂ ਦੀਆਂ ਨਜ਼ਰਾਂ ਤੋਂ ਬਚਦਾ ਤਿੰਨਾਂ ਰੱਬੀ ਰੂਹਾਂ ਨੂੰ ਆਪਣੇ ਘਰ ਲੈ ਗਿਆ। ਖੱਚਰ ਨੂੰ ਉੱਥੇ ਹੀ ਜੰਗਲ ਵਿੱਚ ਛੱਡ ਆਇਆ ਤੇ ਖੁਰਜੀ ਸਮੇਤ ਸਾਰਾ ਸਮਾਨ ਆਪਣੇ ਨਾਲ ਲੈ ਆਇਆ। ਘਰ ਵਿੱਚ ਲਿਆ ਕੇ ਕੋਠੜੀ ਵਿੱਚ ਧਰਤੀ ਤੇ ਵਿਛਾਉਣਾ ਕਰਕੇ ਲੁਕਵਾ ਲੁਕਵਾ ਟਿਕਾਣਾ ਕਰਵਾ ਦਿੱਤਾ। ਇਸ ਪਾਪੀ ਨੇ ਉਹਨਾਂ ਨੂੰ ਕੋਈ ਵੀ ਮੰਜਾ ਆਦਿਕ ਨਾ ਦਿੱਤਾ ਤੇ ਪਾਪੀ ਇਹਨਾਂ ਕੋਲ ਰਹਿ ਕੇ ਇਹਨਾਂ ਮਹਾਨ ਸ਼ਖਸੀਅਤ ਨੂੰ ਪਛਾਣ ਨਾ ਸਕਿਆ। ਪਰ ਘਰ ਵਿੱਚ ਗੰਗੂ ਦਾ ਬਾਕੀ ਪਰਿਵਾਰ ਵੀ ਰਹਿੰਦਾ ਸੀ। ਇਸ ਪਾਪੀ ਨੇ ਦੱਬੀ ਜ਼ੁਬਾਨ ਵਿੱਚ ਉਹਨਾਂ ਨੂੰ ਕਿਹਾ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਤੇ ਉਹਨਾਂ ਦੀ ਮਾਤਾ ਜੀ ਹਨ। ਮਾਤਾ ਜੀ ਨੇ ਇਸ਼ਨਾਨ ਕਰ ਬਸਤਰ ਬਦਲੇ, ਸਾਹਿਬਜ਼ਾਦਿਆਂ ਦੇ ਵੀ ਇਸ਼ਨਾਨ ਕਰਕੇ ਬਸਤਰ ਨਵੇਂ ਪਾ ਦਿੱਤੇ।
ਮਾਤਾ ਜੀ ਕੋਲ ਗਠੜੀ ਵਿੱਚੋਂ ਥੋੜ੍ਹੇ ਬਹੁਤ ਜ਼ਰੂਰੀ ਵਸਤਰ ਬੰਨ੍ਹੇ ਹੋਏ ਸੀ। ਦਿਨ ਵਿੱਚ ਕਈ ਕਈ ਨਵੀਆਂ ਪੁਸ਼ਾਕਾਂ ਪਹਿਨਣ ਵਾਲੇ ਅਨੰਦਪੁਰ ਸਾਹਿਬ ਨੂੰ ਛੱਡਣ ਤੋਂ ਬਾਅਦ ਅੱਜ ਨਵੇਂ ਬਸਤਰ ਪਾ ਤਿਆਰ ਹੋਏ ਸੀ। ਗੰਗੂ ਪਾਪੀ ਨਾ ਚਾਹੁੰਦਾ ਹੋਇਆ ਵੀ ਉਹਨਾਂ ਨੂੰ ਆਪਣੇ ਘਰ ਲੈ ਆਇਆ ਸੀ ਤੇ ਉਸ ਨੇ ਬਹੁਤ ਹੀ ਅਸ਼ਰਧਕ ਮਨ ਨਾਲ ਬਹੁਤ ਮਾੜਾ ਭੋਜਨ ਤਿੰਨਾਂ ਜੀਆਂ ਅੱਗੇ ਲਿਆ ਰੱਖਿਆ। ਦਾਦੀ ਮਾਂ ਨੇ ਭੋਜਨ ਵੱਲ ਵੇਖ ਕੇ ਕਿਹਾ ਕਿ ਇਹੋ ਜਿਹਾ ਭੋਜਨ ਤਾਂ ਅਨੰਦਪੁਰ ਵਿੱਚ ਸਾਡੇ ਕਾਵਾਂ ਕੁੱਤਿਆਂ ਨੂੰ ਵੀ ਨਹੀਂ ਪਾਇਆ ਜਾਂਦਾ, ਇਹ ਮਾਸੂਮ ਇਸ ਨੂੰ ਕਿੱਦਾਂ ਛਕਣਗੇ? ਦਾਦੀ ਮਾਂ ਨੇ ਗੰਗੂ ਨੂੰ ਇੱਕ ਮੋਹਰ ਦੇ ਕੇ ਕਿਹਾ, ਜੋ ਵੀ ਪਕਵਾਨ ਬਾਹਰੋਂ ਬਣਿਆ ਮਿਲਦਾ ਹੈ ਜਾਂ ਖਰੀਦ ਲਿਆ। ਉਹ ਦੋ ਸੇਰ ਦੋ ਕਿਲੋ ਤੋਂ ਘੱਟ ਪਤਾਸੇ ਖਰੀਦ ਲਿਆਇਆ, ਜਿਸ ਵਿੱਚ ਥੋੜ੍ਹੇ ਜਿਹੇ ਤਿੰਨ ਜੀਆਂ ਨੇ ਛਕ ਕੇ ਪਾਣੀ ਪੀ ਪ੍ਰਮਾਤਮਾ ਦਾ ਭਾਣਾ ਮੰਨ ਸ਼ੁਕਰ ਮੰਨ ਲਿਆ। ਇਸ ਬਾਬਤ ਕਥਾ ਗੁਰੂ ਜੀ ਕੇ ਸੁਤਨ ਕੀ ਵਿੱਚ ਲਿਖਿਆ ਹੈ। ਦੋਹਰਾ, ਲੇਹਰ ਕੀ ਰੋਟੀ ਲੇਹਰ ਕੀ ਰੋਟੀ ਕਰੀ ਮਸਰੀ ਕੀ ਦਾਲ, ਥਾਲੀ ਮਾਹੇ ਸੋ ਪਾਏ ਕੈ ਲੈ ਆਇਓ ਤਤਕਾਲ। ਸੋ ਰੋਟੀ, ਚੌਪਈ ਵਿੱਚ ਲਿਖਦੇ ਨੇ, ਸੋ ਰੋਟੀ ਐਸੀ ਕਰ ਲਿਆਇਓ, ਹਮਰੇ ਕਾਗ ਨ ਕੁੱਕਰ ਖਾਇਓ। ਤਬ ਮਾਤਾ ਐਸੇ ਬਿਲਖਾਨੀ, ਭੂਖੇ ਕੋਇਰ ਦੇਖ ਕੁਮਲਾਨੀ। ਦੋਹਰਾ, ਮਾਤਾ ਜੀ ਐਸੇ ਕਹਿਓ, ਮੋਹਰ ਏਕ ਲੈ ਜਾਹੋ, ਜੋ ਪਕਵਾਨ ਤੁਮ ਦੇਖੋ ਸੋ ਪ੍ਰਸਾਦ ਲੈ ਆਹੋ। ਪਤਾਸੇ ਸੇਰ ਦੋ ਆ, ਸੋਰਠਾ, ਪਤਾਸੇ ਸੇਰ ਦੋ ਆ ਲੈ ਆਇਓ ਮਸੰਦ ਤਬ, ਸ਼ਕਕ ਛਕੇ ਇਸ ਤਿਸ ਮਾਹੇ, ਅਵਰ ਰਹੇ ਤਿਸ ਠੌਰ ਹੀ। ਕਮੀਣਿਆਂ ਕਮੀਆਂ ਘਰ ਆਏ, ਇੱਥੇ ਕਵੀ ਜੀ ਇਤਿਹਾਸਕਾਰ ਲਿਖਦੇ ਨੇ, ਕਮੀਣਿਆਂ ਘਰ ਆਏ ਸੱਤ ਬੇਗਾਨੇ ਨੂੰ ਵੀ ਚੰਗੀ ਤਰ੍ਹਾਂ ਰੋਟੀ ਪਾਣੀ ਛਕਾ ਦਈਦਾ ਹੈ, ਇਹ ਤਾਂ ਆਪਣਿਆਂ ਨਾਲੋਂ ਵੀ ਵੱਧ ਕੇ ਸੀ। ਲੇਹਰ ਨੂੰ ਬਿਹਾਰ ਵਿੱਚ ਮੜੂਆ ਦੇ ਮੜੂਆ ਦੇ ਪੰਜਾਬ ਵਿੱਚ ਮੰਡਲ ਵੀ ਕਿਹਾ ਜਾਂਦਾ ਹੈ। ਇਸ ਦੀ ਫਸਲ ਝੋਨੇ ਵਾਂਗ ਬੀਜੀ ਜਾਂਦੀ ਹੈ। ਇਸ ਦੇ ਦਾਣੇ ਸਰ੍ਹੋਂ ਨਾਲੋਂ ਵੀ ਬਰੀਕ ਹੁੰਦੇ ਹਨ। ਇਸ ਦੇ ਦਾਣੇ ਸਰ੍ਹੋਂ ਨਾਲੋਂ ਬਰੀਕ ਹੁੰਦੇ ਹਨ ਤੇ ਇਸ ਦੀ ਰੋਟੀ ਦਾ ਸਵਾਦ ਕੁਸੈਲਾ ਹੁੰਦਾ ਹੈ। ਖਾਣਾ ਬਣਾਉਣ ਤੋਂ ਪਹਿਲਾਂ ਪਾਪੀ ਆਪਣੀ ਮਾਂ ਸ਼ੋਭੀ ਨੂੰ ਕਿਹਾ ਸੀ ਕਿ ਇਹਨਾਂ ਨੂੰ ਖਾਣੇ ਵਿੱਚ ਜ਼ਹਿਰ ਪਾ ਦੇ, ਆਪਾਂ ਮਾਰ ਦੇਵਾਂਗੇ ਇਹਨਾਂ ਨੂੰ, ਇਹਨਾਂ ਦਾ ਧਨ ਲੁੱਟ ਲਵਾਂਗੇ। ਸ਼ੋਭੀ ਨੇ ਕਿਹਾ, ਕਹਿਰ ਕਮਾਉਣ ਤੋਂ ਗੰਗੂ ਇਸ ਕਹਿਰ ਕਮਾਉਣ ਤੋਂ ਗੰਗੂ ਨੂੰ ਮਾਂ ਸ਼ੋਭੀ ਨੇ, ਗੰਗੂ ਦੀ ਮਾਂ ਨੇ ਵਰਜਿਆ, ਪਰ ਆਪਣੀ ਮਾਂ ਦੀਆਂ ਅਕਲਾਂ ਵੀ ਉਸ ਪਾਪੀ ਮਨ ਨੂੰ ਚੰਗੀਆਂ ਨਾ ਲੱਗੀਆਂ।
ਸੋਭੀ ਦਾ ਜ਼ਿਕਰ ਗਿਆਨੀ ਠਾਕੁਰ ਸਿੰਘ ਜੀ ਸ਼ਹੀਦ ਬਿਲਾਸ ਤੇ ਗੁਰਦੁਆਰੇ ਦਰਸ਼ਨ ਵਿੱਚ ਅਤੇ ਸਾਈਕਲ ਯਾਤਰਾ ਭਾਈ ਧੰਨਾ ਸਿੰਘ ਜੀ ਨੇ ਕੀਤਾ ਹੈ। ਜਦੋਂ ਉਸ ਦੀ ਮਾਂ ਉਸ ਦੇ ਪਾਪ ਨਾਲ ਸਹਿਮਤ ਨਾ ਹੋਈ ਤਾਂ ਉਸ ਦੁਸ਼ਟ ਜਾਣ ਬੁੱਝ ਕੇ ਇਹ ਮਾੜਾ ਖਾਣਾ ਲੈ ਕੇ ਆਇਆ ਸੀ ਕਿ ਜਦ ਧਨ ਹੀ ਪ੍ਰਾਪਤ ਨਹੀਂ ਹੋਣਾ, ਫਿਰ ਉਹਨਾਂ ਨੂੰ ਚੰਗੇ ਪਕਵਾਨ ਖਿਲਾਉਣ ਦਾ ਕੀ ਫਾਇਦਾ। ਓਪਰੇ ਮਨ ਨਾਲ ਉਸ ਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨਾਲ ਬਹੁਤ ਮਿੱਠੀਆਂ ਪਿਆਰ ਦੀਆਂ ਗੱਲਾਂ ਕੀਤੀਆਂ। ਇਹਦਾ ਪਰਿਵਾਰ ਵੀ ਕੁਝ ਦੇਰ ਕੋਲ ਬੈਠਾ ਰਿਹਾ, ਫਿਰ ਸਾਰੇ ਆਪੋ ਆਪਣੇ ਥਾਂ ਸਿਰ ਸੌਂ ਗਏ। ਇਸ ਪਾਪੀ ਨੂੰ ਨੀਂਦ ਕਿੱਥੇ ਆਵੇ, ਇਸ ਦਾ ਧਿਆਨ ਤਾਂ ਮਾਤਾ ਜੀ ਵਾਲੀ ਕੋਠ ਕੋਠੜੀ ਵੱਲ ਲੱਗ ਰਿਹਾ ਕਿ ਜਦੋਂ ਮਾਤਾ ਜੀ ਸੌਂ ਸੌਣ ਤਾਂ ਮੈਂ ਧਨ ਸਮੇਟ ਲਵਾਂ। ਜਦੋਂ ਬਹੁਤ ਗੂੜ੍ਹੀ ਰਾਤ ਹੋਈ ਤਾਂ ਆਪਣੇ ਮੰਜੇ ਤੋਂ ਉੱਠ ਨਮਕ ਹਰਾਮੀ ਦੱਬੇ ਪੈਰੀਂ ਕੋਠੜੀ ਵਿੱਚ ਜਾ ਵੜਿਆ। ਚੌਪਈ। ਭਈ ਰੈਨ ਖੁਰਜੀ ਤਿਨ ਲੀਨੀ, ਜਾ ਕਰ ਚੋਏ ਮਹਿ ਗੱਡ ਦੀਨੀ। ਮੁੜ ਆਇਓ ਤਬ ਆਪਣੇ ਦਵਾਰ, ਭਈ ਭੋਰ ਤਬ ਫੇਰ ਸਿਧਾਰਾ। ਪਾਛੇ ਜੋ ਚੰਡਾਰ ਕਿਰਤ ਕੀਨਾ, ਖੁਰਜੀ ਕਾਢ ਧਰਨ ਗੱਡ ਦੀਨਾ। ਮਧ ਗੱਡ ਗਾਢੀ ਤਬ ਜਾਏ, ਮੋਹਰ ਰੁਪਏ ਖੁਰਜੀ ਧਾਏ। ਰੈਨ ਪਰੀ ਜਬ ਸਭ ਸਹਿ ਗਏ, ਮੋਹਰਨ ਦਾਬਨ ਦਿਜ ਜੋ ਭਏ। ਇਹ ਕਮੀਨਾ ਚੁੱਪਚਾਪ ਧਨ ਦੀ ਖੁਰਜੀ ਚੁੱਕ ਲਿਆਇਆ। ਇਸ ਵਿੱਚ ਮਾਤਾ ਜੀ ਨੇ ਮਾਇਆ ਦੀ ਥੈਲੀ ਰੱਖੀ ਹੋਈ ਸੀ ਤੇ ਘਰੋਂ ਬਾਹਰ ਜਾ ਕੇ ਨੇੜੇ ਇੱਕ ਸੁੱਕੇ ਚੋਅ ਦੇ ਕਿਨਾਰੇ ਖੱਡ ਵਿੱਚ ਦੱਬ ਦਿੱਤਾ। ਵਾਪਸ ਚੁੱਪਚਾਪ ਚਪੀਤਾ ਆਪਣੇ ਮੰਜੇ ਤੇ ਲੇਟ ਗਿਆ। ਇਹਦਾ ਪਾਪੀ ਮਨ ਬਹੁਤ ਖੁਸ਼ ਸੀ। ਇਸ ਮਾਇਆ ਲਈ ਇੰਨੀਆਂ ਲੇਲੜੀਆਂ ਕੱਢੀਆਂ ਸੀ, ਉਹ ਇਹਦੇ ਹੱਥ ਵਿੱਚ ਆ ਚੁੱਕੀ ਸੀ। ਇਸ ਪਾਪੀ ਨੇ ਪਹਿਲਾਂ ਹੀ ਲੁੱਟਿਆ ਹੋਇਆ ਇਸ ਪਾਪੀ ਨੇ ਪਹਿਲਾਂ ਹੀ ਲੁੱਟਿਆ ਹੋਇਆਂ ਨੂੰ ਹੋਰ ਲੁੱਟ ਲਿਆ। ਪਾਪੀ ਪਾਪੀਆਂ ਨੂੰ ਤਾਂ ਘਰ ਵਾਰ ਸਭ ਪਹਿਲਾਂ ਹੀ ਲੁੱਟਾ ਚੁੱਕੇ ਨੇ। ਘਰੋਂ ਬੇਘਰ ਹੋਏ ਫਕੀਰੀਆਂ ਫਕੀਰੀ ਵਾਲਾ ਵਾਲੀ ਹਾਲਤ ਤੇ ਇਹਨੂੰ ਤਰਸ ਨਾ ਆਇਆ। ਤਿੰਨੋਂ ਜੀ ਇਸ ਦੇ ਆਸਰੇ ਇਸ ਪਾਪੀ ਨਾਲ ਤੁਰੇ ਰਹੇ ਕਿ ਸਾਡਾ ਗੁਰੂ ਜੀ ਨਾਲ ਮਿਲਾਪ ਕਰਵਾ ਦੇਵੇਗਾ। ਪਰ ਇਹ ਦੁਸ਼ਟ ਮਾ ਦੁਸ਼ਟ ਤਾਂ ਮਾਇਆ ਕਰਕੇ ਉਹਨਾਂ ਨੂੰ ਇੱਧਰ ਉੱਧਰ ਲਾਈ ਫਿਰਦਾ ਸੀ। ਇਸ ਪਾਪੀ ਦਾ ਮਨੋਰਥ ਪੂਰਾ ਹੋ ਗਿਆ। ਇਹ ਚੰਦਰੀ ਰਾਤ ਗੁਰੂ ਪਰਿਵਾਰ ਨਾਲੋਂ ਵਿਛੜ ਕੇ ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਨੇ ਨੌ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ ਤੇਈ ਦਸੰਬਰ ਸਤਾਰਾਂ ਸੌ ਚਾਰ ਈਸਵੀ ਨੂੰ ਪਿੰਡ ਸਹੇੜੀ ਗੰਗੂ ਪਾਪੀ ਦੇ ਘਰ ਬਤੀਤ ਕੀਤੀ।
ਪਤਾ ਪਿੰਡ ਤੇ ਡਾਕਖਾਨਾ ਸਹੇੜੀ, ਤਹਿਸੀਲ ਜ਼ਿਲ੍ਹਾ ਰੋਪੜ। ਸਹੇੜੀ ਰੋਪੜ ਤੋਂ ਮੋਰਿੰਡਾ ਰੋਡ ਉੱਪਰ ਮੋਰਿੰਡਾ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੈ। ਸੂਚਨਾ ਐਮਾ ਸਾਹਿਬ ਵਾਲਾ ਜਿਹੜਾ ਸਥਾਨ ਹੈ ਜੀ, ਐਮਾ ਸਾਹਿਬ ਵਾਲਾ ਜਿਹੜਾ ਸਥਾਨ ਹੈ ਤੇ ਉੱਥੇ ਰਹਿਣ ਵਾਲੇ ਫਕੀਰ ਦੀ ਸਮਾਧ ਇੱਕ ਕਿੱਕਰ ਤੇ ਦਰਖਤ ਥੱਲੇ ਹੋਇਆ ਕਰਦੀ ਸੀ। ਇਸ ਦੇ ਨੇੜੇ ਪਿੱਪਲ ਤੇ ਇੱਕ ਵੱਡੇ ਦਰਖਤ ਦੇ ਕੋਲ ਨਿੱਕੀਆਂ ਇੱਟਾਂ ਦੇ ਗਾਰੇ ਦੀ ਚਿਣਾਈ ਨਾਲ ਉਸਾਰੇ ਕੱਚੇ ਕੋਠੇ ਵਿੱਚ ਉਦਾਸੀ ਸਾਧੂ ਰਹਿੰਦਾ ਰਹਿੰਦੇ ਸਨ। ਇਹਨਾਂ ਸਾਧੂਆਂ ਨੇ ਕਿੱਕਰ ਦੇ ਦਰਖਤ ਥੱਲੇ ਫਕੀਰ ਦੀ ਝੌਂਪੜੀ ਵਾਲੀ ਥਾਂ ਤੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਇੱਕ ਥੜਾ ਸਾਹਿਬ ਉਸਾਰ ਦਿੱਤਾ। ਉਸ ਸਥਾਨ ਨੂੰ ਤਨੋਂ ਮਨੋਂ ਮੰਨਦੇ ਪੂਜਦੇ ਹਨ। ਇਸ ਦੇ ਆਲੇ ਦੁਆਲੇ ਪੰਜ ਵਿੱਘੇ ਜ਼ਮੀਨ 'ਚ ਅੰਬਾਂ ਦਾ ਬਾਗ ਅਤੇ ਅੱਸੀ ਵਿੱਘੇ ਜ਼ਮੀਨ ਇਸ ਸਥਾਨ ਦੇ ਨਾਲ ਲੱਗੀ ਹੋਈ ਸੀ। ਰੋਪੜ ਦੇ ਰਾਜਾ ਭੂਪਾ ਸਿੰਘ ਨੇ ਅਰਪਣ ਕੀਤੀ ਸੀ। ਅੱਗੇ ਜਾ ਕੇ ਜਥੇਦਾਰ ਹਾਕਮ ਸਿੰਘ, ਭੰਗਾ ਸਿੰਘ ਤੇ ਨਾਹਰ ਸਿੰਘ ਦੇ ਇੱਥੇ ਕਬਜ਼ੇ ਰਹੇ। ਸਥਾਨਕ ਲੋਕਾਂ ਨੇ ਬਹੁਤ ਦਬਾਅ ਪਾਉਣ ਤੇ ਉਹਨਾਂ ਨੇ ਉੱਨੀ ਸੌ ਪੱਚੀ ਈਸਵੀ ਤੋਂ ਬਾਅਦ ਉਦਾਸੀ ਸਾਧੂਆਂ ਦੇ ਬਣਾਏ ਮੰਜੀ ਸਥਾਨ ਵਾਲੇ ਥਾਂ ਤੇ ਇੱਕ ਛੋਟਾ ਜਿਹਾ ਗੁਰਦੁਆਰਾ ਉਸਾਰਿਆ ਤੇ ਜੋ ਕਿ ਹੁਣ ਮੌਜੂਦ ਹੈ। ਗੁਰਦੁਆਰਾ ਸਾਹਿਬ ਦੀ ਨਵੀਨ ਇਮਾਰਤ ਪੱਚੀ ਅਕਤੂਬਰ ਉੱਨੀ ਸੌ ਉਣਹੱਤਰ ਈਸਵੀ ਨੂੰ ਮੁਕੰਮਲ ਹੋਈ। ਇਸ ਸਥਾਨ ਦਾ ਨੀਂਹ ਪੱਥਰ ਸੰਤ ਬਾਬਾ ਅਜੀਤ ਸਿੰਘ ਜੀ ਨਮਥਲਪੁਰ ਵਾਲਿਆਂ ਨੇ ਰੱਖਿਆ ਸੀ। ਜਲੰਧਰ ਦੀ ਰਹਿਣ ਵਾਲੀ ਇੱਕ ਸਿੱਖ ਬੀਬੀ ਜੋ ਕਿ ਦਿੱਲੀ ਸ਼ਹਿਰ ਵਿੱਚ ਵਿਆਹੀ ਹੋਈ ਸੀ, ਉਹਦਾ ਨਾਮ ਬਾਰੇ ਕੋਈ ਪਤਾ ਨਹੀਂ ਹੈ ਜੀ। ਉਸ ਨੇ ਪੰਜਾਹ ਸਾਲ ਦੀ ਉਮਰ ਤੱਕ ਬਾਬਾ ਅਜੀਤ ਸਿੰਘ ਜੀ ਨਥਮਲਪੁਰ ਵਾਲਿਆਂ ਦੇ ਬਚਨਾਂ ਨਾਲ ਪੁੱਤ ਪੈਦਾ ਹੋਇਆ ਸੀ। ਇਸ ਖੁਸ਼ੀ ਵਿੱਚ ਬੀਬੀ ਨੇ ਸਾਰੀ ਮਾਇਆ ਆਪਣੇ ਕੋਲ ਖਰਚ ਕੇ ਇਸ ਇਮਾਰਤ ਵਿੱਚ ਸੇਵਾ ਵੀ ਕਰਵਾਈ ਸੀ। ਇਹ ਸੇਵਾ ਉਸਨੇ ਬਾਬਾ ਜੀ ਦੇ ਕਹਿਣ ਤੇ ਕੀਤੀ ਸੀ। ਪਿੰਡ ਸਹੇੜੀ ਚ ਗੰਗੂ ਦੇ ਘਰ ਵਾਲੇ ਬੇ ਬੇਆਬਦ ਸਥਾਨ ਤੇ ਉੱਨੀ ਸੌ ਸਤਾਸੀ ਈਸਵੀ ਤੋਂ ਬਾਅਦ ਇਸੇ ਪਿੰਡ ਵਿੱਚ ਵਸਣ ਵਾਲੇ ਸ਼ਰਧਾਲੂਆਂ ਨੇ ਥੜਾ ਬਣਾ ਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਯਾਦ ਕਾਇਮ ਕਰਕੇ ਇਸ ਦੀ ਮੰਨਤਾ ਕਰਨੀ ਸ਼ੁਰੂ ਕਰ ਦਿੱਤੀ। ਉੱਨੀ ਸੌ ਪੰਜਾਹ ਈਸਵੀ ਵਿੱਚ ਆ ਉੱਨੀ ਸੌ ਪੰਜਾਹ ਈਸਵੀ ਦੇ ਆਸ-ਪਾਸ ਗੁਰਦੁਆਰਾ ਅਟਕ ਸਾਹਿਬ ਗੰਗੂ ਦਾ ਘਰ ਸਹੇੜੀ ਦੀ ਆਰੰਭਤਾ ਸੰਤ ਸੁਰਜਨ ਸਿੰਘ ਨੇ ਕੀਤੀ। ਆਪ ਜੀ ਨੇ ਗੁਰੂ ਸਥਾਨਾਂ ਅਤੇ ਵਿੱਦਿਅਕ ਦੇ ਪ੍ਰਸਾਰ ਲਈ ਬਹੁਤ ਸਾਰੇ ਕਾਰਜ ਕੀਤੇ। ਉਹਨਾਂ ਦਾ ਜਨਮ ਅਠਾਰਾਂ ਸੌ ਅੱਸੀ ਈਸਵੀ ਨੂੰ ਪਿੰਡ ਬਾੜਾ, ਜ਼ਿਲ੍ਹਾ ਫਤਿਹ ਫਤਿਹਗੜ੍ਹ ਸਾਹਿਬ ਵਿਖੇ ਹੋਇਆ ਸੀ। ਇੱਕ ਸੌ ਤਿੰਨ ਸਾਲ ਦੀ ਲੰਮੀ ਉਮਰ ਭੋਗ ਕੇ ਉਹ ਉੱਨੀ ਸੌ ਤਰਾਸੀ ਈਸਵੀ ਨੂੰ ਚਲਾਣਾ ਕਰ ਗਏ। ਪਿੰਡ ਬਾੜਾ ਵਿੱਚ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਸੰਤ ਬੇਲਾ ਸਾਹਿਬ ਬਣਿਆ ਹੋਇਆ ਹੈ।
ਗੁਰਦੁਆਰਾ ਅਟਕ ਸਾਹਿਬ ਦੀ ਦੂਜੀ ਵਾਰ ਬਣੀ ਇਮਾਰਤ ਦੀ ਸੇਵਾ ਸੰਤ ਬਾਬਾ ਅਜੀਤ ਸਿੰਘ ਜੀ ਨਵਥਲਪੁਰ ਨੇੜੇ ਸਹੇੜੀ ਵਾਲਿਆਂ ਨੇ ਕਰਵਾਈ, ਜੋ ਚੌਵੀ ਅਗਸਤ ਉੱਨੀ ਸੌ ਉਣਾਸੀ ਈਸਵੀ ਨੂੰ ਚਲਾਣਾ ਕਰ ਗਏ। ਤੀਸਰੀ ਵਾਰ ਮੌਜੂਦਾ ਸਮੇਂ ਇਸ ਸਥਾਨ ਦੀ ਕਾਰ ਸੇਵਾ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਦੀ ਸੰਸਥਾ ਕਰਵਾ ਰਹੀ ਹੈ। ਅਟਕ ਸਾਹਿਬ ਦਾ ਪ੍ਰਬੰਧ ਪਿੰਡ ਦੀ ਲੋਕਲ ਕਮੇਟੀ ਕਰਦੀ ਹੈ ਤੇ ਐਮ ਏ ਸਾਹਿਬ ਦਾ ਪ੍ਰਬੰਧ ਐਕਟ ਸਤਾਸੀ ਦੇ ਅਧੀਨ ਗੁਰਦੁਆਰਾ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਕੋਲ ਹੈ। ਅੱਜ ਜਿਹੜੀ ਆਪਾਂ ਇਸ ਵੀਡੀਓ ਦੇ ਵਿੱਚ ਤੀਸਰੀ ਰਾਤ ਦੀ ਗੱਲ ਕੀਤੀ ਹੈ ਜੀ, ਕਿਸ ਤਰ੍ਹਾਂ ਗੰਗੂ ਨੇ ਦਗਾ ਕਮਾਇਆ, ਧੋਖਾ ਕੀਤਾ, ਇਸ ਕਿਤਾਬ ਦੇ ਵਿੱਚ ਅੱਜ ਆਪਾਂ ਤੀਸਰੀ ਰਾਤ ਬਾਰੇ ਗੱਲ ਕੀਤੀ ਹੈ। ਗੰਗੂ ਗੁਰੂ ਘਰ ਵਿੱਚ ਰਹਿ ਕੇ ਨਮਕ ਹਰਾਮੀ, ਉਹਨੇ ਕਿੰਨਾ ਵੱਡਾ ਕਹਿਰ ਕੀਤਾ ਛੋਟੇ ਛੋਟੇ ਸਾਹਿਬਜ਼ਾਦਿਆਂ ਨਾਲ। ਆਪਣੇ ਘਰ ਇੱਕ ਰਾਤ ਰੱਖਣਾ ਸੀ, ਇੱਕ ਰਾਤ ਰੱਖ ਨਾ ਸਕਿਆ। ਉਹਦੇ ਬਾਰੇ ਆਪਾਂ ਵਿਸਥਾਰ ਪੂਰਵਕ ਇਸ ਵੀਡੀਓ ਦੇ ਵਿੱਚ ਵਿਚਾਰ ਕੀਤੀ ਹੈ ਜੀ। ਸਰੋਤਿਆਂ ਨੂੰ, ਜਿੰਨੇ ਵੀ ਸਰੋਤੇ YouTube ਤੇ ਰੋਜ਼ਾਨਾ ਇਹਨਾਂ ਵੀਡੀਓ ਨੂੰ ਪਿਆਰ ਦੇ ਰਹੇ ਨੇ, ਸੁਣ ਰਹੇ ਨੇ, ਕਿਉਂਕਿ ਇਸ ਕਿਤਾਬ ਦੇ ਵਿੱਚੋਂ ਪੜ੍ਹ ਰਹੇ ਹਾਂ ਆਪਾਂ, ਕੋਈ ਭੁੱਲ ਚੁੱਕ ਦੀ ਖਿਮਾ। ਅੱਗੇ ਵੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।